ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਦੀ ਕਾਮਯਾਬੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਤਰੱਕੀ ਕਰਨ, ਹਮੇਸ਼ਾ ਹੀ ਹਰ ਕਿਸੇ ਕਾਮਯਾਬੀ ਨੂੰ ਛੂਹ ਲੈਣ, ਤਾਂ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਜਿਹੜੇ ਅਸੀਂ ਤੁਹਾਨੂੰ 12 ਤਰੀਕੇ ਸਮਝਾ ਰਹੇ ਹਾਂ, ਉਹ ਆਪਣੇ ਬੱਚਿਆਂ ਨੂੰ ਸਮਝਾ ਲੈਣਾ ਜੀ, ਤਾਂ ਕਿ ਤੁਹਾਡੇ ਬੱਚੇ ਹਮੇਸ਼ਾ ਤਰੱਕੀ ਕਰਨ, ਕਦੇ ਵੀ ਮਾੜੇ ਰਸਤੇ ਤੇ ਨਾ ਪੈ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਬਿਲਕੁਲ ਵੀ ਸਕਿਪ ਨਾ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸੋ ਗੱਲ ਕਰਦੇ ਹਾਂ ਜੀ ਅੱਜ ਦੇ ਵਿਸ਼ੇ ਦੇ ਬਾਰੇ ਕਿ ਉਹ 12 ਤਰੀਕੇ ਕਿਹੜੇ ਹਨ ਜਿਨ੍ਹਾਂ ਦੇ ਨਾਲ ਤੁਹਾਨੂੰ ਖੁਦ ਦੇ ਨਾਲ ਪਿਆਰ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਉਹਨਾਂ ਕਿਹੜੇ ਤਰੀਕਿਆਂ ਦੇ ਨਾਲ ਤੁਹਾਡੇ ਬੱਚੇ ਹਮੇਸ਼ਾ ਹੀ ਕਾਮਯਾਬੀ ਦੇ ਰਸਤੇ ਤੇ ਹੀ ਚੱਲਣਗੇ। ਕਿਸੇ ਵੀ ਤਰ੍ਹਾਂ ਦੀ ਆਲੋਚਨਾ ਤੋਂ ਸਭ ਤੋਂ ਪਹਿਲਾਂ ਤਾਂ ਦੂਰ ਰਹੋ। ਆਲੋਚਨਾ ਨਾਲ ਕਦੇ ਵੀ ਕੁਝ ਬਦਲਿਆ ਨਹੀਂ ਜਾ ਸਕਦਾ ਤੇ ਨਾ ਹੀ ਕੁਝ ਬਦਲੇਗਾ। ਆਪਣੇ ਆਪ ਦੀ ਆਲੋਚਨਾ ਕਰਨੀ ਬੰਦ ਕਰ ਦਿਓ ਕਿ ਮੈਂ ਮਾੜਾ ਹਾਂ, ਮੈਂ ਗਰੀਬ ਹਾਂ। ਆਪਣੇ ਆਪ ਨੂੰ ਹਮੇਸ਼ਾ ਹੀ ਅਗਲੇ ਬੰਦੇ ਦੇ ਸਾਹਮਣੇ ਬਹੁਤ ਵਧੀਆ ਸਾਬਿਤ ਕਰੋ। ਖੁਦ ਨੂੰ ਬਿਲਕੁਲ ਵੀ ਉਸੇ ਰੂਪ ਵਿੱਚ ਸਵੀਕਾਰ ਨਾ ਕਰੋ ਜਿਵੇਂ ਦੇ ਤੁਸੀਂ ਹੋ। ਹਰ ਮਨੁੱਖ ਵਿੱਚ ਸਮੇਂ ਅਨੁਸਾਰ ਬਦਲਾਵ ਹੁੰਦੇ ਹੀ ਰਹਿੰਦੇ ਹਨ ਅਤੇ ਜਦੋਂ ਤੁਸੀਂ ਖੁਦ ਦੀ ਆਲੋਚਨਾ ਬਿਨਾਂ ਸੋਚੇ ਸਮਝੇ ਕਰਦੇ ਹੋ ਤਾਂ ਤੁਹਾਡੇ ਅੰਦਰ ਨੈਗੇਟਿਵਿਟੀ ਆਪਣੇ ਆਪ ਹੀ ਆ ਜਾਂਦੀ ਹੈ, ਉਸ ਦਾ ਸੰਚਾਰ ਹੋਣਾ ਸ਼ੁਰੂ ਹੋ ਜਾਂਦਾ ਹੈ, ਜੋ ਤੁਹਾਡੇ ਜੀਵਨ ਦੇ ਲਈ ਬਿਲਕੁਲ ਵੀ ਸਹੀ ਨਹੀਂ ਹੋਵੇਗਾ। ਤੁਸੀਂ ਆਪਣੀ ਸੋਚ ਨੂੰ ਸਮਝਦਾਰੀ ਦੇ ਨਾਲ ਹੀ ਰੱਦ ਕਰਨਾ ਹੈ ਅਤੇ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਜਿਸ ਨਾਲ ਤੁਹਾਡੇ ਅੰਦਰ ਪੋਜ਼ਿਟਿਵ ਊਰਜਾ ਆਉਣੀ ਸ਼ੁਰੂ ਹੋ ਜਾਵੇਗੀ ਅਤੇ ਆਪਣੇ ਜੀਵਨ ਦੇ ਨਾਲ ਪਿਆਰ ਕਰੋ। ਜੇਕਰ ਤੁਸੀਂ ਆਪਣੇ ਆਪ ਨਾਲ ਪਿਆਰ ਕਰੋਗੇ ਤਾਂ ਤੁਸੀਂ ਹਮੇਸ਼ਾ ਹੀ ਤੰਦਰੁਸਤ ਰਹੋਗੇ, ਹਮੇਸ਼ਾ ਹੀ ਤੁਹਾਡਾ ਦਿਲ ਕਰੇਗਾ ਕਿ ਮੈਂ ਖੁਸ਼ ਰਹਾਂ। ਇਸ ਨਾਲ ਤੁਹਾਡਾ ਜੀਵਨ ਰੌਸ਼ਨ ਹੋ ਜਾਵੇਗਾ। ਅਗਲੀ ਗੱਲ ਤੁਹਾਨੂੰ ਦੱਸਦੇ ਹਾਂ ਜੀ ਕਿ ਖੁਦ ਨੂੰ ਮਾਫ ਕਰਨਾ ਸਿੱਖ ਲਓ। ਜੋ ਪਹਿਲਾਂ ਹੋਇਆ ਸੀ ਉਸ ਨੂੰ ਪਿੱਛੇ ਛੱਡ ਦਿਓ ਅਤੇ ਆਪਣੀ ਜ਼ਿੰਦਗੀ ਦਾ ਅਗਲਾ ਪੱਖ ਵੇਖੋ ਕਿ ਤੁਹਾਡੇ ਅੱਗੇ ਕੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਅਜੇ ਕਿੰਨਾ ਕੁਝ ਹੋਣਾ ਬਾਕੀ ਹੈ। ਇਹਨਾਂ ਗੱਲਾਂ ਨੂੰ ਆਪਣੇ ਬੱਚਿਆਂ ਨੂੰ ਜਾਣੂ ਕਰਵਾਓ, ਜੋ ਬਹੁਤ ਹੀ ਗੱਲਾਂ ਪੋਜ਼ਿਟਿਵ ਹਨ। ਇਸ ਦੇ ਨਾਲ ਉਹਨਾਂ ਦਾ ਜੀਵਨ ਖੁਸ਼ਹਾਲ ਹੋ ਜਾਵੇਗਾ।
ਸੋ ਆਪਣੇ ਅਤੀਤ ਨੂੰ ਜਾਣ ਹੀ ਦਿਓ। ਹੁਣ ਤਾਂ ਤੁਸੀਂ ਆਪਣੇ ਉਸ ਵਕਤ ਦੀ ਸਮਝ, ਜਾਗਰੂਕਤਾ ਅਤੇ ਬੁੱਧੀ ਨਾਲ ਜੋ ਵੀ ਕਰ ਸਕਦੇ ਸੀ ਤੁਸੀਂ ਕਰ ਲਿਆ। ਹੁਣ ਤੁਸੀਂ ਵੱਡੇ ਹੋ ਰਹੇ ਹੋ ਤੇ ਸਮਝਦਾਰ ਵਾਲੀ ਲਾਈਫ ਵਿੱਚ ਆ ਰਹੇ ਹੋ। ਇਸ ਲਈ ਆਪਣੀ ਮਾੜੀਆਂ ਆਦਤਾਂ ਨੂੰ ਪਿੱਛੇ ਹੀ ਰਹਿਣ ਦਿਓ, ਕਿਉਂਕਿ ਉਹ ਜਿਹੜੀ ਗਲਤੀ ਹੁੰਦੀ ਹੈ ਉਸ ਨੂੰ ਭੁੱਲ ਜਾਣਾ ਹੀ ਵਧੀਆ ਹੁੰਦਾ ਹੈ। ਨਾ ਹੀ ਆਪਣੇ ਦਿਮਾਗ ਤੇ ਹਾਵੀ ਕਰੋ। ਇਸ ਦੇ ਨਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਵਿੱਚ ਵੀ ਨੈਗੇਟਿਵ ਐਨਰਜੀ ਆ ਜਾਵੇਗੀ, ਤੁਹਾਡੇ ਵਿੱਚ ਕਲੇਸ਼ ਦਾ ਕਾਰਨ ਬਣ ਜਾਵੇਗਾ। ਆਪਣੇ ਜੀਵਨ ਵਿੱਚ ਨਵੇਂ ਤਰੀਕਿਆਂ ਨੂੰ ਸ਼ਾਮਿਲ ਕਰੋ ਕਿ ਆਪਣੇ ਅੰਦਰੋਂ ਡਰ ਨੂੰ ਬਿਲਕੁਲ ਹੀ ਖਤਮ ਕਰ ਦਿਓ। ਇਹ ਤੁਹਾਡੇ ਜੀਵਨ ਨੂੰ ਭਟਕਾਉਣ ਦਾ ਮੁੱਖ ਕਾਰਨ ਹੋ ਜਾਵੇਗਾ, ਨਹੀਂ ਤਾਂ ਇਹ ਤੁਸੀਂ ਖੁਦ ਨੂੰ ਕਦੀ ਵੇਖਿਆ ਹੀ ਨਹੀਂ। ਅਤੇ ਆਪਣੇ ਅੰਦਰ ਬੈਠੇ ਡਰ ਨੂੰ, ਆਪਣੇ ਅੰਦਰ ਬੈਠੇ ਪਰਮਾਤਮਾ ਨੂੰ ਵੇਖਣਾ ਸ਼ੁਰੂ ਕਰ ਦਿਓ। ਡਰ ਨੂੰ ਇੱਕ ਪਾਸੇ ਕਰ ਦਿਓ ਤੇ ਪਰਮਾਤਮਾ ਨੂੰ ਡਰ ਦੇ ਉੱਪਰ ਕਰ ਲਓ, ਕਿਉਂਕਿ ਪਰਮਾਤਮਾ ਹੀ ਤੁਹਾਡੇ ਡਰ ਨੂੰ ਖਤਮ ਕਰ ਦੇਣਗੇ। ਪਰਮਾਤਮਾ ਜੀ ਦੀ ਰਚੀ ਹੋਈ gurbani ਨੂੰ ਸਰਵਣ ਕਰਿਆ ਕਰੋ ਤੇ ਨਾਲ ਹੀ ਬੱਚਿਆਂ ਨੂੰ ਇਹਨਾਂ ਗੱਲਾਂ ਬਾਰੇ ਜਾਣੂ ਕਰਵਾਇਆ ਕਰੋ। ਆਪਣੇ ਵਿਚਾਰਾਂ ਕੋਲੋਂ ਖੁਦ ਨੂੰ ਡਰਾਉਣਾ ਬੰਦ ਕਰ ਦਿਓ। ਬੱਚਿਆਂ ਨੂੰ ਇਹੀ ਗੱਲਾਂ ਸਮਝਾਉਣੀਆਂ ਹਨ ਕਿ ਜਿਉਣ ਦਾ ਇੱਕ ਭਿਆਨਕ ਇਹ ਤਰੀਕਾ ਹੈ ਕਿ ਇੱਕ ਮਾਨਸਿਕ ਹੋਂਦ ਦੀ ਤਲਾਸ਼ ਕਰ ਲਓ ਜੋ ਤੁਹਾਨੂੰ ਖੁਸ਼ੀ ਵੀ ਨਹੀਂ ਹੋਵੇ। ਜਦੋਂ ਵੀ ਤੁਹਾਨੂੰ ਕੋਈ ਡਰਾਉਣਾ ਵਿਚਾਰ ਵੀ ਤੁਹਾਡੇ ਦਿਮਾਗ ਵਿੱਚ ਆ ਜਾਂਦਾ ਹੈ ਤਾਂ ਉਸ ਨੂੰ ਹਮੇਸ਼ਾ ਹੀ ਇੱਕ ਚੰਗੇ ਵਿਚਾਰ ਵਿੱਚ ਆਪਣੇ ਆਪ ਹੀ ਬਦਲ ਦਿਓ। ਜੇਕਰ ਇਹੋ ਜਿਹੇ ਵਿਚਾਰ ਆਪਣੇ ਬੱਚਿਆਂ ਦੇ ਮਨਾਂ ਵਿੱਚ ਭਰਾਂਗੇ ਜਾਂ ਉਹਨਾਂ ਦਾ ਡਰ ਅਸੀਂ ਆਪਣੇ ਵੱਲੋਂ ਇੰਨਾ ਹਾਵੀ ਕਰ ਦੇਵਾਂਗੇ ਕਿ ਉਹ ਸਾਡੇ ਨਾਲ ਆਪਣੇ ਦਿਲ ਦੀ ਗੱਲ ਨਹੀਂ ਕਰਨਗੇ, ਤਾਂ ਉਹ ਵੀ ਡਿਪਰੈਸ਼ਨ ਵਿੱਚ ਜਾ ਸਕਦੇ ਹਨ ਤੇ ਅਸੀਂ ਵੀ ਜਾ ਸਕਦੇ ਹਾਂ। ਸੋ ਸਾਧ ਸੰਗਤ ਜੀ, ਬੱਚਿਆਂ ਦੇ ਮਨ ਵਿੱਚੋਂ ਆਪਣਾ ਡਰ ਤੇ ਕਈ ਬਾਹਰੀ ਡਰ ਨੂੰ ਹੀ ਖਤਮ ਕਰਨ ਦਾ ਤਰੀਕਾ ਲੱਭਣਾ ਸ਼ੁਰੂ ਕਰ ਦਿਓ। ਫਿਰ ਤੁਸੀਂ ਖੁਦ ਵੇਖੋਗੇ ਕਿ ਬੱਚਿਆਂ ਦੀ ਜ਼ਿੰਦਗੀ ਕਿਵੇਂ ਕਾਮਯਾਬ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਅਗਲੇ ਵਿਚਾਰ ਦੀ ਕਿ ਖੂਬਸੂਰਤ ਤੇ ਦਿਆਲੂ ਤੇ ਤਾਕਤਵਰ ਸਾਨੂੰ ਹਮੇਸ਼ਾ ਹੀ ਬਣੇ ਰਹਿਣਾ ਚਾਹੀਦਾ ਹੈ। ਜਦੋਂ ਤੁਸੀਂ ਸੋਚਦੇ ਹੋ, ਨਵੇਂ ਤਰੀਕੇ ਸਿੱਖਦੇ ਹੋ, ਤੁਸੀਂ ਇਹਨਾਂ ਤਿੰਨ ਗੱਲਾਂ ਨੂੰ ਪੂਰਨ ਰੂਪ ਵਿੱਚ ਆਪਣੇ ਅੰਦਰ ਬਿਠਾ ਲੈਣਾ ਹੈ, ਜੋ ਹਨ ਜੀ ਖੂਬਸੂਰਤ, ਦਿਆਲੂ ਤੇ ਤਾਕਤਵਰ। ਖੁਦ ਨੂੰ ਅਸੀਂ ਇਹਨਾਂ ਤਰੀਕਿਆਂ ਦੇ ਨਾਲ ਹੀ ਕਿਸੇ ਦੇ ਸਾਹਮਣੇ ਪੇਸ਼ ਕਰਨਾ ਹੈ। ਆਪਣੀ ਗੁਣਵੱਤਾ ਵਾਲੇ ਵਿਵਹਾਰ ਦੇ ਨਾਲ ਹੀ ਕਿਸੇ ਨੂੰ ਜਾਣੂ ਕਰਵਾਉਣਾ ਹੈ। ਤੁਸੀਂ ਆਪਣੇ ਨਾਲ ਅਜਿਹਾ ਵਰਤਾਓ, ਅਜਿਹੀ ਸਥਿਤੀ ਨਾਲ ਕਰਦੇ ਹੋ ਜੋ ਤੁਹਾਡਾ ਪਿਆਰਾ ਹੈ, ਜਿਸ ਦੀ ਤੁਸੀਂ ਸਭ ਤੋਂ ਵੱਧ ਇੱਜ਼ਤ ਕਰਦੇ ਹੋ, ਉਹੀ ਤੁਹਾਡਾ ਫਿਰ ਪਿਆਰਾ ਵੱਧ ਤੋਂ ਵੱਧ ਬਣ ਜਾਵੇਗਾ। ਅਗਲਾ ਵਿਚਾਰ ਹੈ ਜੀ ਕਿ ਆਪਣੇ ਮਨ ਦੇ ਅੰਦਰ ਹਮੇਸ਼ਾ ਹੀ ਦਿਆਲੂ ਭਾਵ ਰੱਖਿਆ ਕਰੋ। ਨਫ਼ਰਤ ਦਾ ਅਰਥ ਹੀ ਆਪਣੀ ਜ਼ਿੰਦਗੀ ਦੇ ਵਿੱਚੋਂ ਖਤਮ ਕਰ ਦਿਓ। ਖੁਦ ਨੂੰ ਹਮੇਸ਼ਾ ਗਲਤ ਸਾਬਿਤ ਹੀ ਕਰਦੇ ਰਹਿਣਾ, ਖੁਦ ਨੂੰ ਛੋਟੇ ਸਮਝਦੇ ਰਹਿਣਾ, ਇਹ ਤੁਹਾਡੀ ਆਦਮ ਨਫ਼ਰਤ ਦਾ ਭਾਵ ਹੈ, ਪ੍ਰਗਟਾਵਾ ਹੈ, ਜੋ ਤੁਸੀਂ ਹਮੇਸ਼ਾ ਹੀ ਦਰਸਾਉਂਦੇ ਰਹਿੰਦੇ ਹੋ।
ਇਹਨਾਂ ਗੱਲਾਂ ਤੋਂ ਬੱਚਿਆਂ ਨੂੰ ਦੂਰ ਹੀ ਕਰ ਦਿਓ ਕਿ ਆਪਣੇ ਆਪ ਨੂੰ ਛੋਟਾ ਨਹੀਂ ਸਮਝਣਾ, ਆਪਣੇ ਆਪ ਨੂੰ ਮਾੜਾ ਨਹੀਂ ਸਮਝਣਾ, ਆਪਣੇ ਆਪ ਨੂੰ ਕਦੇ ਵੀ ਕਿਸੇ ਤੋਂ ਨੀਵਾਂ ਨਹੀਂ ਸਮਝਣਾ। ਉਹਨਾਂ ਦੇ ਅੰਦਰ ਮਿਹਨਤ ਕਰਨ ਦੀ ਭਾਵਨਾ ਨੂੰ ਪੈਦਾ ਕਰੋ ਕਿ ਮਿਹਨਤ ਕਰਨ ਦੇ ਨਾਲ ਅਸੀਂ ਵੀ ਦੂਸਰੇ ਦੇ ਵਰਗੇ ਬਣ ਸਕਦੇ ਹਾਂ, ਅਸੀਂ ਵੀ ਅਮੀਰ ਬਣ ਸਕਦੇ ਹਾਂ, ਅਸੀਂ ਵੀ ਕਿਸੇ ਉੱਚ ਉਪਾਧੀ ਤੇ ਪਹੁੰਚ ਸਕਦੇ ਹਾਂ। ਹਮੇਸ਼ਾ ਆਪਣੇ ਬੱਚਿਆਂ ਦੀ ਵਡਿਆਈ ਕਰਿਆ ਕਰੋ। ਤੁਹਾਡੀ ਅੰਦਰੂਨੀ ਭਾਵਨਾ ਜਿਹੜੀ ਤੁਹਾਡੇ ਕਈ ਵਾਰ ਹੌਸਲੇ ਤੋੜ ਦਿੰਦੀ ਹੈ, ਉਸ ਨੂੰ ਉੱਪਰ ਚੁੱਕਿਆ ਕਰੋ। ਹਮੇਸ਼ਾ ਹੀ ਵਡਿਆਈ ਤੇ ਖੁਸ਼ੀ ਵਾਲੇ ਭਾਵ ਹੀ ਪੇਸ਼ ਕਰਿਆ ਕਰੋ। ਕੁਦਰਤ ਨੂੰ ਦੱਸਿਆ ਕਰੋ ਕਿ ਛੋਟੇ-ਛੋਟੇ ਕੰਮ ਕਿੰਨੀ ਚੰਗੀ ਤਰ੍ਹਾਂ ਲਗਨ ਦੇ ਨਾਲ ਜੇਕਰ ਤੁਸੀਂ ਕਰਦੇ ਹੋ ਤਾਂ ਬੱਚੇ ਤੁਹਾਡੇ ਹਮੇਸ਼ਾ ਹੀ ਤਰੱਕੀ ਕਰਨਗੇ। ਆਪਣੇ ਆਪ ਨੂੰ ਹਮੇਸ਼ਾ ਹੀ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਕਰਦੇ ਹੀ ਰਿਹਾ ਕਰੋ ਤੇ ਬੱਚਿਆਂ ਦੇ ਹੱਸਣ ਦੇ ਮੌਕੇ ਵੀ ਖੋਜਦੇ ਰਿਹਾ ਕਰੋ ਤਾਂ ਕਿ ਉਹ ਹਮੇਸ਼ਾ ਹੀ ਹੱਸਦੇ ਖੇਲਦੇ ਰਹਿਣ। ਕੁਦਰਤ ਦਾ ਸਮਰਥਨ ਕਰਨ ਦਾ ਤਰੀਕਾ ਲੱਭ ਲਓ, ਜਿਵੇਂ ਕੋਈ ਪੌਦੇ ਲਗਾਉਣਾ ਜਾਂ ਕੋਈ ਫਲ ਵਾਲਾ ਬੂਟਾ ਲਗਾਉਣਾ, ਉਹਨਾਂ ਨੂੰ ਪਾਣੀ ਪਾਉਣਾ, ਉਹਨਾਂ ਨੂੰ ਆਪਣੇ ਬੱਚਿਆਂ ਵਾਂਗ ਸਾਂਭਣਾ। ਜੇ ਤੁਸੀਂ ਇਹੋ ਜਿਹੇ ਕੰਮ ਖੁਦ ਕਰੋਗੇ ਤਾਂ ਤੁਹਾਡੇ ਵੱਲ ਵੇਖ ਕੇ ਤੁਹਾਡੇ ਬੱਚੇ ਵੀ ਕਰਨਗੇ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਣ ਦੀ ਆਦਤ ਪਾ ਲਓ ਤਾਂ ਬੱਚੇ ਵੀ ਤੁਹਾਨੂੰ ਵੇਖ ਕੇ ਗੁਰੂ ਘਰ ਜਾਣਾ ਸ਼ੁਰੂ ਕਰ ਦੇਣਗੇ। ਜੇਕਰ ਤੁਸੀਂ ਗੁਰੂ ਘਰ ਜਾ ਕੇ ਉੱਥੇ ਬਰਤਨਾਂ ਦੀ ਸੇਵਾ ਕਰਦੇ ਹੋ, ਜੋੜਿਆਂ ਦੀ ਸੇਵਾ ਕਰਦੇ ਹੋ, ਤਾਂ ਤੁਹਾਨੂੰ ਬੱਚਾ ਵੇਖ ਕੇ ਤੁਹਾਡਾ ਆਪਣੇ ਆਪ ਹੀ ਤੁਹਾਡੇ ਭਾਵਾਂ ਦੀ ਕਦਰ ਕਰਨੀ ਸ਼ੁਰੂ ਕਰ ਦੇਵੇਗਾ। ਤੁਹਾਡੇ ਵਾਲੇ ਵਿਚਾਰ ਹੀ ਫਿਰ ਤੁਹਾਡੇ ਬੱਚੇ ਦੇ ਅੰਦਰ ਜਾਣੇ ਸ਼ੁਰੂ ਹੋ ਜਾਣਗੇ। ਬੱਚਿਆਂ ਦੇ ਸਾਹਮਣੇ ਆਉਣ ਵਾਲੀਆਂ ਆਪਣੀਆਂ ਮਾੜੀਆਂ ਆਦਤਾਂ ਤੋਂ ਗੁਰੇਜ਼ ਕਰੋ। ਦੋਸਤਾਂ ਦੇ ਕੋਲੋਂ ਪਿਆਰ ਅਤੇ ਵਿਸ਼ਵਾਸ ਦੀ ਜੇਕਰ ਤੁਸੀਂ ਆਪ ਵੀ ਆਸ਼ਾ ਕਰਦੇ ਹੋ ਤਾਂ ਉਹਨਾਂ ਨੂੰ ਵੀ ਪਿਆਰ ਤੇ ਵਿਸ਼ਵਾਸ ਦੀ ਭਾਵਨਾ ਹਮੇਸ਼ਾ ਹੀ ਆਪਣੇ ਵੱਲੋਂ ਪ੍ਰਗਟ ਕਰਵਾਉਂਦੇ ਰਿਹਾ ਕਰੋ, ਪਰ ਤੁਸੀਂ ਉਹਨਾਂ ਨੂੰ ਨੈਗੇਟਿਵ ਭਾਵ ਦੇ ਨਾਲ ਬਿਲਕੁਲ ਵੀ ਨਹੀਂ ਵੇਖਣਾ। ਆਪਣੇ ਬੱਚਿਆਂ ਦੇ ਨਾਲ ਹਮੇਸ਼ਾ ਹੀ ਪਿਆਰ ਕਰਨਾ ਹੈ ਤੇ ਪੋਜ਼ਿਟਿਵ ਤਰੀਕੇ ਹੀ ਤਲਾਸ਼ਣੇ ਹਨ। ਪਿਆਰ ਦੇ ਨਾਲ ਬੱਚੇ ਆਪਣੇ ਅੰਦਰੋਂ ਨੈਗੇਟਿਵ ਐਨਰਜੀ ਨੂੰ ਦੂਰ ਹੀ ਕਰ ਦੇਣਗੇ। ਅਗਲੀ ਗੱਲ ਹੈ ਜੀ ਕਿ ਉਹਨਾਂ ਦੇ ਸਰੀਰ ਵੱਲ ਖਾਸ ਧਿਆਨ ਰੱਖਿਆ ਕਰੋ ਕਿ ਜਿਹੜਾ ਸਰੀਰ ਹੈ ਉਹੀ ਤਾਂ ਤੁਹਾਡੀ ਅਸਲ ਪੂੰਜੀ ਹੈ, ਅਸਲ ਜਾਇਦਾਦ ਹੈ। ਜੇਕਰ ਉਹਨਾਂ ਦਾ ਸਰੀਰ ਦਾ ਖਿਆਲ ਤੁਸੀਂ ਰੱਖੋਗੇ, ਉਹਨਾਂ ਦੀਆਂ ਹਰ ਜ਼ਰੂਰਤ ਦੀਆਂ ਚੀਜ਼ਾਂ ਉਹਨਾਂ ਨੂੰ ਦਿਓਗੇ, ਜਿਵੇਂ ਦੌਲਤ, ਕੈਰੀਅਰ ਅਤੇ ਦੋਸਤ ਅਤੇ ਪਰਿਵਾਰ ਹਮੇਸ਼ਾ ਹੀ ਉਹਨਾਂ ਦੇ ਨਾਲ ਹੋਣਾ ਚਾਹੀਦਾ ਹੈ। ਸਰੀਰ ਦੇ ਮੁਤਾਬਿਕ ਹੀ ਉਹਨਾਂ ਨੂੰ ਪੋਸ਼ਣ ਤੇ ਪੋਸ਼ਣ ਦੇ ਸਰੋਤ ਦਿਆ ਕਰੋ। ਹਮੇਸ਼ਾ ਹੀ ਉਹਨਾਂ ਦੀ ਹਰ ਗੱਲ ਵੱਲ ਧਿਆਨ ਦਿਆ ਕਰੋ, ਕਿਉਂਕਿ ਬੱਚੇ ਹੀ ਤੁਹਾਡੀ ਅਗਲੀ ਪੀੜ੍ਹੀ ਹਨ। ਜੇਕਰ ਤੁਸੀਂ ਖੁਦ ਪਰਮਾਤਮਾ ਨਾਲ ਜੁੜੋਗੇ ਤਾਂ ਬੱਚੇ ਵੀ ਤੁਹਾਡੇ ਪਰਮਾਤਮਾ ਨਾਲ ਜੁੜਦਿਆਂ ਦੇਰ ਨਹੀਂ ਲਗਾਉਣਗੇ। ਜੇਕਰ ਤੁਸੀਂ ਕਿਸੇ ਨਸ਼ੇ ਦੇ ਆਦੀ ਹੋ ਤਾਂ ਬੱਚਿਆਂ ਦੇ ਸਾਹਮਣੇ ਬਿਲਕੁਲ ਵੀ ਇਸ ਚੀਜ਼ ਨੂੰ ਨਹੀਂ ਲੈ ਕੇ ਆਉਣਾ ਚਾਹੀਦਾ।
ਤੇ ਨਾ ਹੀ ਬੱਚਿਆਂ ਦੇ ਸਾਹਮਣੇ ਆਪਣੀ ਹੰਕਾਰ ਨੂੰ, ਲੋਭ ਨੂੰ, ਮੋਹ ਨੂੰ ਕਦੇ ਵੀ ਉਹਨਾਂ ਦੇ ਸਾਹਮਣੇ ਨਾ ਲੈ ਕੇ ਆਓ, ਜਿਸ ਨਾਲ ਉਹਨਾਂ ਦੇ ਉੱਪਰ ਗਲਤ ਅਸਰ ਹੋ ਜਾਵੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਹਮੇਸ਼ਾ ਹੀ ਤਰੱਕੀ ਦੀ ਰਾਹ ਤੇ ਚੱਲਣ, ਤਾਂ ਉਹਨਾਂ ਨੂੰ ਹਮੇਸ਼ਾ ਹੀ ਪੋਜ਼ੀਟਿਵ ਗੱਲਾਂ ਹੀ ਸਮਝਾਇਆ ਕਰੋ। ਕੋਈ ਇਹੋ ਜਿਹੇ ਵਿਅਕਤੀ ਦੀ ਉਦਾਹਰਣ ਦਿਆ ਕਰੋ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਤੁਹਾਡੇ ਹੀ ਭਾਵੇਂ ਰਿਸ਼ਤੇਦਾਰਾਂ ਦੇ ਵਿੱਚੋਂ ਹੋਵੇ, ਭਾਵੇਂ ਭੈਣ ਭਰਾਵਾਂ ਦੇ ਵਿੱਚੋਂ ਹੋਵੇ, ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਕਾਮਯਾਬ ਹੋਇਆ ਸੀ ਜਾਂ ਹੋਈ ਸੀ। ਜੇਕਰ ਤੁਸੀਂ ਇਹੋ ਜਿਹੀਆਂ ਉਦਾਹਰਣਾਂ ਆਪਣੇ ਬੱਚੇ ਨੂੰ ਦਿੰਦੇ ਹੋ ਤਾਂ ਤੁਹਾਡਾ ਬੱਚਾ ਕਦੇ ਵੀ ਤਰੱਕੀ ਦੀ ਰਾਹ ਤੋਂ ਭਟਕੇਗਾ ਨਹੀਂ। ਉਹ ਬੱਚਾ ਤੁਹਾਡਾ ਹਮੇਸ਼ਾ ਹੀ ਤੁਹਾਡੀਆਂ ਅੱਖਾਂ ਦਾ ਤਾਰਾ ਬਣ ਜਾਵੇਗਾ। ਸੋ ਸਾਧ ਸੰਗਤ ਜੀ, ਹਮੇਸ਼ਾ ਹੀ ਆਪਣਾ ਕਿਰਦਾਰ ਆਪਣੇ ਬੱਚਿਆਂ ਦੇ ਸਾਹਮਣੇ ਐਵੇਂ ਦਾ ਬਣਾਓ ਕਿ ਜਿਵੇਂ ਤੁਸੀਂ ਬੱਚੇ ਦੇ ਦੋਸਤ ਹੋ। ਜੇਕਰ ਤੁਸੀਂ ਆਪਣੇ ਨਾਲ ਨਾਲ ਆਪਣੇ ਬੱਚਿਆਂ ਦਾ ਵੀ ਓਨਾ ਹੀ ਧਿਆਨ ਰੱਖਦੇ ਹੋ, ਓਨਾ ਹੀ ਉਹਨਾਂ ਨੂੰ gurbani ਵਾਲੇ ਪਾਸੇ, ਗੁਰੂ ਘਰ ਵਾਸਤੇ ਪ੍ਰੇਰਿਤ ਕਰਦੇ ਹੋ, ਤਾਂ ਹਮੇਸ਼ਾ ਹੀ ਤੁਹਾਡੇ ਬੱਚੇ ਮਾੜੇ ਕੰਮਾਂ ਤੋਂ ਗੁਰੇਜ਼ ਕਰਨਗੇ ਤੇ ਕਾਮਯਾਬੀ ਦੀ ਰਾਹ ਤੇ ਹਮੇਸ਼ਾ ਦੇ ਲਈ ਤੁਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।